ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪਰ ਪਤਾ ਨਹੀਂ ਕਿਉਂ ਸੈਂਟਰ ਗਵਰਨਮੈਂਟ, ਉੱਥੇ ਰਾਜ ਭਾਵੇਂ ਕਿਸੇ ਦਾ ਵੀ ਹੋਵੇ, ਪੰਜਾਬ ਨਾਲ ਧੱਕਾ ਕਰਨ ਦੀ ਖਾਤਰ ਕਦੇ ਵੀ ਵੇਲਾ ਟੱਪਣ ਨਹੀਂ ਦਿੰਦੀਆਂ। ਚਾਹੀਦਾ ਸੀ ਪੰਜਾਬ ਨੂੰ, ਜਦੋਂ ਪੰਜਾਬੀ ਸੂਬਾ ਬਣਿਆ ਸੀ ਉਦੋਂ ਪੰਜਾਬ ਜਿਵੇਂ ਬਾਕੀ ਸੂਬਿਆਂ ਨੂੰ ਉਹਨਾਂ ਦੀਆਂ ਰਾਜਧਾਨੀਆਂ ਦੇਤੀਆਂ ਸੀ, ਸਾਨੂੰ ਵੀ ਉਸੇ ਵੇਲੇ ਦੇ ਦਿੱਤਾ ਜਾਂਦਾ। ਉਸ ਵੇਲੇ ਵੀ ਪੰਜਾਬ ਦੀ ਰਾਜਧਾਨੀ ਖੋਹ ਲਈ, ਡੈਮ ਸਾਡੇ ਖੋਹ ਲਏ, ਪੰਜਾਬੀ ਬੋਲਦੇ ਇਲਾਕੇ ਸਾਨੂੰ ਨਹੀਂ ਦਿੱਤੇ। ਉਹ ਧੱਕੇ ਸਤਾਹਠ ਤੋਂ ਲੈ ਕੇ, ਛਿਆਹਠ ਤੋਂ ਲੈ ਕੇ ਅੱਜ ਤਾਈਂ ਸਾਡੇ ਚੱਲੀ ਜਾਂਦੇ ਨੇ। ਸਭ ਤੋਂ ਵੱਡਾ ਨੁਕਸਾਨ ਸਾਡਾ ਵੰਡ ਵੇਲੇ ਹੋਇਆ। ਉਦੋਂ ਵੀ ਸਾਡੇ ਮੌਕੇ ਦੇ ਲੀਡਰਾਂ ਨੇ ਕੋਈ ਐਸੇ ਹੱਕ ਹਕੂਕ ਨਾ ਮਨਾਏ ਜਿਹੜੇ ਕਿ ਪੰਜਾਬ ਦੇ ਲੋਕਾਂ ਵਾਸਤੇ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਬਹੁਤ ਜ਼ਰੂਰੀ ਸੀ। ਫਿਰ ਪਾਣੀ ਖੋਹੇ, ਪਚਵੰਜਾ ਚ ਪਾਣੀ ਖੋਹ ਲਏ ਸਾਡੇ, ਫਿਰ ਪਝੱਤਰ ਚ ਪਾਣੀ ਖੋਹੇ, ਫਿਰ ਪਾਣੀ ਖੋਹਦੇ ਹੀ ਤੁਰਿਆ ਏ। ਛਿਆਹਠ ਚ ਪੰਜਾਬੀ ਸੂਬਾ ਬਣਿਆ, ਫਿਰ ਜਿਵੇਂ ਪਹਿਲਾਂ ਦੱਸਿਆ ਕਿ ਸਾਰੇ ਇਹ ਇਹ ਵੀ ਸਾਥੋਂ ਖੋਹ ਲਿਆ ਗਿਆ। ਹਰ ਗੱਲ ਦੇ ਉੱਤੇ ਪੈਰ ਪੈਰ ਤੇ ਜਾਣੀ ਸਾਡੇ ਨਾਲ ਧੱਕੇ ਕੀਤੇ, ਕੋਈ ਕਸਰ ਨਹੀਂ ਛੱਡੀ ਧੱਕਿਆਂ ਦੀ। ਜੇ ਕੋਈ ਜਾਇਜ਼ ਗੱਲ ਵੀ ਪੰਜਾਬੀ ਮੰਨਦੇ, ਜਿੰਨਾ ਪੰਜਾਬੀਆਂ ਨੇ ਦੇਸ਼ ਲਈ ਕੀਤਾ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਦੇਸ਼ ਦੀ ਆਜ਼ਾਦੀ ਹੁਣ ਰਾਖੀ ਦੇ ਲਈ ਜਿੰਨੀਆਂ ਕੁਰਬਾਨੀਆਂ ਹੋ ਰਹੀਆਂ ਨੇ, ਉਹ ਪੰਜਾਬੀ ਕਰ ਰਹੇ ਨੇ। ਜੇ ਦੇਸ਼ ਦਾ ਭੁੱਖੇ ਦਾ ਢਿੱਡ ਭਰਿਆ ਤਾਂ ਉਹ ਵੀ ਪੰਜਾਬੀਆਂ ਨੇ ਭਰਿਆ। ਅੱਜ ਭਾਵੇਂ ਦੇਸ਼ ਜੋ ਮਰਜ਼ੀ ਗੱਲਾਂ ਕਰੇ, ਉਹ ਵੀ ਪੰਜਾਬੀਆਂ ਨੇ ਭਰਿਆ। ਦੇਸ਼ ਦੀ ਇੱਜ਼ਤ ਆਬਰੂ ਦੀ ਰਾਖੀ ਲਈ ਕੁਰਬਾਨੀਆਂ ਵੀ ਸਭ ਤੋਂ ਵੱਧ ਪੰਜਾਬੀਆਂ ਨੇ ਦਿੱਤੀਆਂ। ਆਜ਼ਾਦੀ ਦੇ ਲਈ ਵੀ ਕੁਰਬਾਨੀਆਂ ਵੀ, ਆਪਣੀਆਂ ਜਾਇਦਾਦਾਂ ਵੀ ਪੰਜਾਬੀਆਂ ਨੇ ਕਰਾਈਆਂ। ਅੱਧਾ ਦੇਸ਼ ਵੰਡ ਵੇਲੇ ਵੀ ਅਸੀਂ ਛੱਡਿਆ ਉਧਰਲੇ ਪਾਸੇ। ਪਰ ਪਤਾ ਨਹੀਂ ਕਿਉਂ ਸਾਡੀਆਂ ਕੁਰਬਾਨੀਆਂ ਦਾ ਮੁੱਲ ਤਾਂ ਕੀ ਪਾਉਣਾ ਸੀ, ਸਾਡੀਆਂ ਜਾਇਜ਼ ਗੱਲਾਂ ਵੀ ਨਹੀਂ ਮੰਨੀਆਂ ਜਾ ਰਹੀਆਂ। ਪਾਣੀਆਂ ਦੇ ਕਾਨੂੰਨ ਬਣੇ ਹੋਏ ਨੇ, ਕਾਨੂੰਨ ਮੁਤਾਬਕ ਫੈਸਲਾ ਕਰਦੇ ਹੋ, ਕਹਿੰਦੇ ਨਹੀਂ, ਤੁਹਾਡਾ ਫੈਸਲਾ ਅਸੀਂ ਕਰਾਂਗੇ ਆਪਣੀ ਮਰਜ਼ੀ ਨਾਲ ਤੇ ਬਾਕੀ ਮੁਲਕ 'ਚ ਕਾਨੂੰਨ ਨਾਲ ਫੈਸਲੇ ਹੋਣਗੇ। ਰਾਜਧਾਨੀਆਂ ਬਾਕੀ ਮੁਲਕਾਂ ਨੂੰ, ਸੂਬਿਆਂ ਨੂੰ ਮਿਲ ਜਾਣਗੀਆਂ, ਤੁਹਾਨੂੰ ਨਹੀਂ ਮਿਲਦੀ, ਇਹ ਸਾਡੀ ਮਰਜ਼ੀ ਹੈ, ਤੁਸੀਂ ਨਹੀਂ ਬੋਲਣ ਦਾ ਹੱਕ ਰੱਖਦੇ ਕੋਈ। ਸੋ ਇੰਨੇ ਧੱਕੇ, ਇੰਨੇ ਧੱਕੇ, ਕਿਹੜੀ ਕੌਮ ਆ ਜਿਹੜੀ ਇੰਨੇ ਧੱਕੇ ਬਾਰ-ਬਾਰ ਬਰਦਾਸ਼ਤ ਕਰੀ ਜਾਊਗੀ, ਬਰਦਾਸ਼ਤ ਕਰੀ ਜਾਊਗੀ? ਅਸਲ ਉਹਨਾਂ ਨੇ ਵੀ ਵੇਖ ਲਿਆ, ਕਿਉਂਕਿ ਦੋ ਤਿੰਨ ਸਾਡੇ ਕੋਲੇ ਮੌਕੇ ਆਏ ਸੀ। ਦੇਸ਼ ਦੀ ਆਜ਼ਾਦੀ ਵੇਲੇ ਮੌਕਾ ਆਇਆ ਸੀ, ਐਮਰਜੈਂਸੀ ਵੇਲੇ ਮੌਕਾ ਆਇਆ ਸੀ, ਫਿਰ ਜਦੋਂ ਸੰਤ ਲੌਂਗੋਵਾਲ ਜੀ ਨੇ ਸਮਝੌਤਾ ਕੀਤਾ ਉਦੋਂ ਇੱਕ ਮੌਕਾ ਆਇਆ ਸੀ। ਇਹ ਮੌਕੇ ਸਾਥੋਂ ਗੁਆਚ ਗਏ ਸਾਰੇ। ਅੱਜ ਸਾਨੂੰ ਸਾਡੇ ਉਹ ਮੌਕੇ ਸਾਰੇ ਗੁਆਚ ਗਏ। ਅੱਜ ਸਾਨੂੰ ਬੇਗਾਨੇ ਸਮਝਿਆ ਜਾ ਰਿਹਾ, ਸਾਡੇ ਤੇ ਇਤਬਾਰ ਨਹੀਂ ਕੀਤਾ ਜਾ ਰਿਹਾ। ਕਿੰਨਾ ਮਰਜ਼ੀ ਅਸੀਂ ਕਰ ਲਈਏ ਇਸ ਦੇਸ਼ ਦਾ, ਮੈਨੂੰ ਨਹੀਂ ਲੱਗਦਾ ਵੀ ਗਵਰਨਮੈਂਟ ਸਾਡੇ ਤੇ ਇਤਬਾਰ ਪਤਾ ਨਹੀਂ ਕਿਉਂ ਕਿਉਂ ਨਹੀਂ ਕਰਦੀ। ਜਿੰਨੇ ਦੇਸ਼ ਭਗਤ ਸਿੱਖ ਨੇ ਜਾਂ ਪੰਜਾਬੀ ਨੇ, ਇੰਨਾ ਹੋਰ ਮੈਂ ਨਹੀਂ ਕਹਿੰਦਾ ਸਾਰੇ ਦੇਸ਼ ਭਗਤ ਨੇ, ਪਰ ਪੰਜਾਬੀਆਂ ਦੀਆਂ ਤਾਂ ਬਹੁਤ ਵਾਰੀ ਇਮਤਿਹਾਨ ਲਿਆ ਗਿਆ ਤੇ ਹਲੇ ਹੋਰ ਕਿੰਨੇ ਕੁ ਇਮਤਿਹਾਨ ਲੈਣੇ ਇਹ ਸੈਂਟਰਲ ਗਵਰਨਮੈਂਟ ਜਾਣਦੀ ਹੈ। ਪਹਿਲਾਂ ਅਸੀਂ ਕਹਿੰਦੇ ਸੀ ਕਾਂਗਰਸ ਹੀ ਧੱਕੇ ਕਰਦੀ ਹੈ, ਸਾਨੂੰ ਕਾਂਗਰਸ ਤੇ ਵਿਸ਼ਵਾਸੀਆਂ ਹੋਈਆਂ, ਕਿਉਂਕਿ ਉਹਨਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਢਾਇਆ, ਫਿਰ ਦਿੱਲੀ 'ਚ ਕਤਲਾਮ ਕੀਤਾ। ਤੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਆ, ਕਹਿੰਦੇ ਬੰਦੀ ਸਿੰਘ ਨਹੀਂ ਛੱਡੇ ਜਾ ਸਕਦੇ, ਉਹ ਛੱਡੇ ਜਾ ਸਕਦੇ ਆ। ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਵੱਡਾ ਹੁੰਦਾ ਕਿ ਮੁੱਖ ਮੰਤਰੀ ਵੱਡਾ ਹੁੰਦਾ? ਸੋ ਪਤਾ ਨਹੀਂ ਕਿਉਂ ਸਾਡੇ ਨਾਲ ਵਿਤਕਰਿਆਂ ਦੀ ਏਡੀ ਲੰਮੀ ਕਹਾਣੀ ਹੈ, ਕਦੋਂ ਮੁੱਕੂਗੀ? ਵਾਹਿਗੁਰੂ ਸੱਚੇ ਪਾਤਸ਼ਾਹ ਕੋਈ ਮਿਹਰ ਕਰੇ, ਕੋਈ ਕਿਰਪਾ ਕਰੇ। ਤੇ ਸਾਡੀ ਕੌਮ 'ਚ ਵੀ ਬਦਕਿਸਮਤੀ ਹੈ ਕਿ ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਖਾਤਰ, ਇੱਕ ਦੂਜੇ ਦੀਆਂ ਟੰਗਾਂ ਖਿੱਚਣ ਦੀ ਖਾਤਰ ਸਾਰਾ ਜ਼ੋਰ ਲਾ ਦਿੰਦੇ ਹਾਂ, ਭੰਡਣ ਦੀ ਖਾਤਰ ਸਾਰਾ ਜ਼ੋਰ ਲਾ ਦਿੰਦੇ ਹਾਂ, ਤੇ ਲੜਾਈ ਲੜਨ ਨੂੰ ਅਸੀਂ ਇਕੱਠੇ ਨਹੀਂ ਹੁੰਦੇ। ਮੈਂ ਇੱਕ ਬੇਨਤੀ ਕਰਦਾ ਸਾਰੇ ਲੀਡਰਾਂ ਨੂੰ, ਹੁਣ ਵੇਲਾ ਆ ਗਿਆ।
ਤੁਹਾਡਾ ਇਹਨਾਂ ਨੇ ਪਹਿਲਾਂ ਯੂਨੀਵਰਸਿਟੀ ਤੇ ਚੁੰਡੀ ਵੱਢ ਕੇ ਵੇਖੀ ਸੀ, ਉਹਦੇ 'ਚ ਤੁਸੀਂ ਥੋੜ੍ਹਾ ਜਿਹਾ ਤਕੜੇ ਹੋ ਕੇ ਪੈ ਗਏ। ਹੁਣ ਇਹ ਕਹਿੰਦੇ ਯੂਨੀਵਰਸਿਟੀ ਕੀ, ਚੰਡੀਗੜ੍ਹ ਹੀ ਖੋਲੋ, ਲੋੜ ਹੀ ਨਹੀਂ ਪੈਣੀ ਯੂਨੀਵਰਸਿਟੀ ਦੀ, ਵਿੱਚੇ ਆ ਜਾਊਗੀ। ਚੰਡੀਗੜ੍ਹ ਨੂੰ ਯੂਟੀ ਬਣਾ ਦਿਓ, ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ। ਸੋ ਇਹ ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾ ਰਿਹਾ। ਪਤਾ ਨਹੀਂ ਕਿਉਂ ਇੱਕ ਪਾਸੇ ਬੀਜੇਪੀ ਕਹਿੰਦੀ ਅਸੀਂ ਪੰਜਾਬ 'ਚ ਰਾਜ ਭਾਗ ਕਰਨ ਦੇ ਸੁਪਨੇ ਵੇਖਦੇ ਆ, ਤੇ ਇੱਕ ਪਾਸੇ ਪੰਜਾਬੀਆਂ ਦਾ ਧੱਕਿਆਂ ਵਾਲਾ ਕੰਮ ਕਾਂਗਰਸ ਵਾਲਾ ਇਹਨਾਂ ਨੇ ਸ਼ੁਰੂ ਕਰ ਲਿਆ, ਉਦੋਂ ਵੀ ਹੁਣ ਅੱਗੇ ਲੰਘਣ ਦੀ ਕੋਸ਼ਿਸ਼ ਕਰਦੇ ਨੇ। ਸੋ ਹੁਣ ਮੈਂ ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ, ਬਾਕੀ ਸਾਰੇ ਸੂਬੇ ਇਕੱਠੇ ਹੋ ਜਾਂਦੇ ਆ, ਤੁਸੀਂ ਵੀ ਇਕੱਠੇ ਹੋ ਜਾਓ, ਕੋਈ ਫਰਕ ਨਹੀਂ ਪੈਂਦਾ। ਇਹ ਸੂਬੇ ਦੀ ਇੱਜ਼ਤ ਤੇ ਆਬਰੂ ਦਾ ਮਸਲਾ ਹੈਗਾ, ਇਕੱਠੇ ਹੋ ਜਾਓ ਸਾਰੇ। ਬਿਆਨਾਂ ਨਾਲ ਕੁਝ ਨਹੀਂ ਮਿਲਣਾ। ਜੇ ਤੁਸੀਂ ਕਹੋ ਨਾ ਅਖਬਾਰ 'ਚ ਬਿਆਨ ਛਪ ਗਿਆ, ਟੀਵੀ ਤੇ ਬਿਆਨ ਆ ਗਿਆ, ਵੀ ਉਹਦੇ ਨਾਲ ਵੇਖ ਲਿਆ ਉਹਨਾਂ ਨੇ ਕਿ ਬਿਆਨ ਹੀ ਦਿੰਦੇ ਆ, ਕਰਦੇ ਤਾਂ ਕੁਛ ਹੈ ਨਹੀਂ। ਬਿਆਨਾਂ ਨਾਲ ਕੁਛ ਨਹੀਂ ਬਣਨਾ। ਬਿਆਨ ਬਹੁਤ ਦੇ ਲਏ ਆਪਾਂ, ਬਿਆਨਾਂ ਦੇ ਉੱਤੇ ਕੋਈ ਉਹਨਾਂ ਦੇ ਉੱਤੇ ਕੰਨ ਦੇ ਉੱਤੇ ਤੁਹਾਡੇ ਬਿਆਨਾਂ ਦੀ ਜੂੰ ਨਹੀਂ ਸਰਕਦੀ। ਉਸ ਤੋਂ ਬਾਅਦ ਉਹ ਚੁੱਪ ਕਰ ਆਂਦੇ ਚੁੱਪ ਕਰ ਜਾਂਦੇ ਆ। ਭਗਵੰਤ ਮਾਨ ਨੇ ਬਿਆਨ ਦਿੱਤੇ ਸੀ, ਅਸੀਂ ਸੀਆਈਐਸਐਫ ਨਹੀਂ ਲਾਉਣ ਦੇਵਾਂਗੇ, ਅਸੀਂ ਉਹ ਨਹੀਂ ਕਰੇ, ਉਹ ਲਾਤੀ ਉਹਨਾਂ ਨੇ। ਸੋ ਇਸ ਕਰਕੇ ਸਾਰੇ ਤਕੜੇ ਹੋ ਕੇ ਪਵੋ ਤਾਂ ਕਿਤੇ ਭਾਵੇਂ ਗੱਲ ਸੂਤ ਆ ਜੇ, ਨਹੀਂ ਤੁਹਾਨੂੰ ਰੜਕਾਂ ਕੱਢ ਦੇਣਗੇ। ਬਹੁਤ ਮਹਿਕਮੇ ਪਹਿਲਾਂ ਹੀ ਸੈਂਟਰ ਨੇ ਖੋਹ ਲਏ, ਉਹਨਾਂ 'ਚ ਕਿਤੇ ਨਾ ਕਿਤੇ ਲੱਤ ਲਾ ਲਈ, ਕਿਸੇ ਨੇ ਕਿਤੇ ਲੱਤ ਲਾ ਲਈ। ਹੁਣ ਵੀ ਜਿੱਕਿਆ ਸਾਰਾ ਤੁਹਾਡਾ ਜਿਹੜਾ ਚੰਡੀਗੜ੍ਹ ਸਦਾ ਵਾਸਤੇ ਖੋਹਣ ਦਾ ਮਨ ਬਣਾ ਲਿਆ। ਸੋ ਇਸ ਵਾਸਤੇ ਇਕੱਠੇ ਹੋ ਜਾਓ। ਮੈਂ ਤਾਂ ਆਪਣੀ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜੇ ਇਕੱਠੇ ਹੋ ਕੇ ਲੜਾਈ ਲੜੀ ਜਾਂਦੀ ਹੈ ਤੇ ਬਹੁਤ ਵਧੀਆ, ਸਾਰਿਆਂ ਨੂੰ ਲੜਨੀ ਚਾਹੀਦੀ ਹੈ। ਨਹੀਂ ਤਾਂ ਹੁਣ ਕੋਈ ਤਕੜਾ ਸਟੈਪ ਚੱਕੀਏ। ਬਿਆਨਾਂ ਨਾਲ ਬਿਆਨਾਂ ਨਾਲ ਕੁਝ ਨਹੀਂ ਹੋਣਾ, ਕਿਸੇ ਗਵਰਨਮੈਂਟ ਨਹੀਂ ਡਰਨਾ ਤੁਹਾਡੇ ਬਿਆਨਾਂ ਨਾਲ। ਤੁਹਾਡੇ ਬਿਆਨਾਂ ਤੇ ਉਹਨਾਂ ਨੂੰ ਹੁਣ ਸਾਰਿਆਂ ਨੂੰ ਉਹਨਾਂ ਦਾ ਹੈ ਨਹੀਂ ਕੋਈ ਮਨ ਦੇ ਉੱਤੇ ਵੀ ਬਿਆਨ ਹੀ ਦਿੰਦੇ ਆ, ਕਰਦੇ ਤਾਂ ਕੁਝ ਹੈ ਨਹੀਂ। ਸੋ ਹੁਣ ਆਪਾਂ ਮਦਈ ਹੈ, ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦਾ ਮਦਈ ਰਿਹਾ। ਅਕਾਲੀ ਦਲ ਨੇ ਹਮੇਸ਼ਾ ਸਾਰੀਆਂ ਜਿਹੜੀਆਂ ਲੜਾਈਆਂ ਪੰਜਾਬ ਦੇ ਹਿੱਤਾਂ ਦੀਆਂ ਲੜੀਆਂ ਨੇ, ਅਕਾਲੀ ਦਲ ਨੇ ਸਭ ਤੋਂ ਵੱਧ ਇਹਨਾਂ ਲੜਾਈਆਂ ਦੇ ਵਿੱਚ ਆਪਦਾ ਨੁਕਸਾਨ ਉਠਾਇਆ। ਪਰ ਚਲੋ ਫਿਰ ਵੀ ਅਕਾਲੀ ਦਲ ਦੀਆਂ ਲੜਾਈਆਂ ਕਰਕੇ ਕਾਫੀ ਪੰਜਾਬ ਨੂੰ ਫਿਰ ਵੀ ਕਾਫੀ ਪੰਜਾਬ ਬਚਿਆ ਰਿਹਾ। ਸੋ ਹੁਣ ਵੇਲਾ ਆ ਗਿਆ ਇੱਕ ਵਾਰੀ ਫਿਰ ਆਪਣੇ ਸਾਰਿਆਂ ਦੀ, ਪ੍ਰਧਾਨ ਜੀ, ਇਮਤਿਹਾਨ ਇਮਤਿਹਾਨ ਦੀ ਘੜੀ ਆ ਆਪਣੇ ਸਾਰਿਆਂ ਦੀ। ਤਕੜੇ ਹੋ ਕੇ ਸਾਰੀ ਪਾਰਟੀ ਤੁਹਾਡੀ ਪਿੱਠ ਦੇ ਉੱਤੇ ਆ। ਜੋ ਤੁਸੀਂ ਫੈਸਲਾ ਤਕੜੇ ਹੋ ਕੇ ਕਰੋਗੇ, ਸਾਰੀ ਪਾਰਟੀ ਉਹ ਤੁਹਾਡੇ ਨਾਲ ਖੜੂਗੀ, ਮੋਢੇ ਨਾਲ ਮੋਢਾ ਜੋੜ ਕੇ ਤੁਰੂਗੀ। ਕੋਈ ਸਟੈਪ ਲੈ ਲਓ, ਤਕੜਾ ਸਟੈਪ ਲੈ ਲਓ, ਜਿਹਦੇ ਨਾਲ ਰੋਜ਼-ਰੋਜ਼ ਇਹ ਲੜਾਈਆਂ ਦਾ ਜੱਬ ਮੁਕਾਈਏ। ਰੋਜ਼-ਰੋਜ਼ ਜਿਹੜੇ ਆਪਾਂ ਇਹਨਾਂ ਤੋਂ ਕਦੇ ਕੁਛ ਕਦੇ ਕੁਛ ਮੰਗਦੇ ਆ, ਇਹਨਾਂ ਦੇ ਦਾਲੇ ਫਿਰਦੇ ਆ। ਅਸੀਂ ਕੋਈ ਮੰਗਦੇ ਥੋੜ੍ਹਾ, ਸਾਡੇ ਹੱਕ ਹੈ, ਸਾਡਾ ਹਿੱਸਾ ਹੈ, ਅਸੀਂ ਦੇਸ਼ ਦੇ ਵਾਸੀ ਹਾਂ, ਸਾਡਾ ਵੀ ਹੱਕ ਨੇ, ਸਾਡਾ ਵੀ ਜੀ ਕਰਦਾ ਕਿ ਇਸ ਆਜ਼ਾਦੀ ਦੇ ਵਿੱਚ ਅਸੀਂ ਪੂਰਾ ਨਿੱਘ ਮਾਣੀਏ। ਸੋ ਤੁਸੀਂ ਸਾਡੇ ਨਾਲ ਹਰੇਕ ਗੱਲ ਤੇ ਧੱਕੇ ਤੋਂ ਧੱਕਾ ਪਹਿਲਾਂ ਉਹ, ਹੁਣ ਤੁਸੀਂ। ਸੋ ਆਓ ਹੁਣ ਵੇਲਾ ਆ ਗਿਆ, ਰਲ ਮਿਲ ਕੇ ਸਾਰੇ ਇਹ ਗੱਲ ਨੂੰ ਸਦਾ ਲਈ ਮੁਕਾਈਏ, ਇਕੱਠੇ ਹੋ ਕੇ ਜੋ ਪੰਜਾਬ ਦੇ ਜਾਇਜ਼ ਹੱਕ ਨੇ, ਅਸੀਂ ਕੋਈ ਗਲਤ ਨਹੀਂ ਮੰਨਦੇ। ਉਹ ਜਾਇਜ਼ ਹੱਕ ਸਾਡੇ ਚਾਹੇ ਪਾਣੀਆਂ ਦੇ ਆ, ਚਾਹੇ ਚੰਡੀਗੜ੍ਹ ਦੇ ਆ, ਚਾਹੇ ਹੋਰ ਕਿ ਪੰਜਾਬੀ ਬੋਲਦੇ ਇਲਾਕਿਆਂ ਦੇ ਆ, ਚਾਹੇ ਹੋਰ ਕਈ ਬਥੇਰੀਆਂ ਗੱਲਾਂ ਨੇ, ਉਹ ਸਾਰੀਆਂ ਗੱਲਾਂ ਜੋ ਸਾਡੀਆਂ ਜਾਇਜ਼ ਆ, ਉਹ ਸਾਨੂੰ ਕਾਨੂੰਨ ਦੇ ਮੁਤਾਬਕ, ਜੋ ਦੇਸ਼ ਦਾ ਕਾਨੂੰਨ ਹੈ ਉਹਦੇ ਮੁਤਾਬਕ ਦੇ ਦਿਓ, ਤਾਂ ਵੀ ਸਾਡੇ ਹੱਕ 'ਚ ਹੋਣਗੇ ਫੈਸਲੇ। ਤੁਸੀਂ ਤਾਂ ਕਾਨੂੰਨ ਨੂੰ ਛਿੱਕੇ ਤੇ ਟੰਗ ਛੱਡਿਆ ਪੰਜਾਬ ਦੀ ਖਾਤਰ। ਸੋ ਇਸ ਕਰਕੇ ਆਓ ਤਕੜੇ ਹੋ ਕੇ ਸਾਰੇ ਆਪਾਂ ਜਿਹੜਾ ਇਹ ਜਿਹੜੀ ਸਾਜ਼ਿਸ਼ ਆ ਬਹੁਤ ਵੱਡੀ ਸੈਂਟਰ ਗਵਰਨਮੈਂਟ ਦੀ, ਇਹਦਾ ਮੂੰਹ ਤੋੜ ਜਵਾਬ ਦੇਈਏ। ਜੇ ਤਕੜੀ ਲੜਾਈ ਲੰਮੀ ਵੀ ਲੜਨੀ ਪਊ, ਜੇਲ੍ਹਾਂ 'ਚ ਵੀ ਜਾਣਾ ਪਊ, ਤਾਂ ਜਾਣ ਲਈ ਆਪਾਂ ਸਾਰੇ ਤਿਆਰ ਹੋਈਏ।
ਦੋਸਤੋ, ਜਦੋਂ ਆਪਾਂ ਆਪਦੀ ਇਹ ਲੜਾਈ ਸ਼ੁਰੂ ਕੀਤੀ ਸੀ ਤੇ ਆਪਾਂ ਪਹਿਲੇ ਦਿਨ ਹੀ ਇਹ ਗੱਲ ਦਾ ਨਾਅਰਾ ਦਿੱਤਾ ਸੀ ਕਿ ਇਹ ਇਕੱਲੀ ਪੰਜਾਬ ਯੂਨੀਵਰਸਿਟੀ ਦੀ ਲੜਾਈ ਨਹੀਂ, ਇਹ ਪੰਜਾਬ ਦੀ ਵਿਰਾਸਤ ਦੀ, ਪੰਜਾਬ ਦੀ ਹੋਂਦ ਦੀ ਲੜਾਈ ਹੈ। ਤੇ ਅੱਜ ਸੈਂਟਰ ਨੇ ਦੁਬਾਰਾ ਫਿਰ ਜਿਹੜਾ ਤਾਨਾਸ਼ਾਹੀ ਫਰਮਾਨ ਸਾਡੇ ਤੇ ਧਾਰਾ ਇੱਕ ਸੌ ਇਕੱਤੀ ਜਿਹੜੀ ਅਮੈਂਡਮੈਂਟ ਹੈ, ਜਿਹੜੀ ਜਾਰੀ ਕਰਕੇ ਸਾਡੀ ਇੱਕ ਰਣਖ ਨੂੰ ਫਿਰ ਉਹਨਾਂ ਨੇ ਹਲੂਣਾ ਦਿੱਤਾ ਕਿ ਜਿਹੜੀ ਤੁਸੀਂ ਲੜਾਈ ਲੜਨੀ ਸ਼ੁਰੂ ਕੀਤੀ ਸੀ ਕਿ ਇਸ ਲੜਾਈ ਨੂੰ ਜੇ ਅਸੀਂ ਅੱਗੇ ਤੱਕ ਲੈ ਕੇ ਜਾਂਦੇ ਆ, ਅਸੀਂ ਇਕੱਲੀ ਯੂਨੀਵਰਸਿਟੀ ਨਹੀਂ, ਅਸੀਂ ਤੁਹਾਡੀ ਚੰਡੀਗੜ੍ਹ ਵੀ ਖੋਹਣ ਨੂੰ ਫਿਰਦੇ ਆ। ਕੀ ਤੁਹਾਡੇ ਵਿੱਚ ਇੰਨਾ ਦਮ ਹੈਗਾ ਕਿ ਤੁਸੀਂ ਸਾਡੇ ਨਾਲ ਜਿਹੜੀ ਇਹ ਲੜਾਈ ਲੜ ਸਕੋ? ਅੱਜ ਆਪਣੀ ਲੜਾਈ ਅਸਲ ਲੜਾਈ ਹੈ ਜਿਹੜੀ ਆਪਾਂ ਪਹਿਲੇ ਦਿਨ ਸ਼ੁਰੂ ਕੀਤੀ ਸੀ। ਠੀਕ ਹੈ, ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ, ਆਪਾਂ ਜਾਬਤੇ ਦੇ ਵਿੱਚ ਰਹਿ ਕੇ ਕੱਲਾ ਆਪਣਾ ਵਿੱਦਿਅਕ ਅਦਾਰੇ ਨੂੰ ਬਚਾਉਣ ਦੀ ਗੱਲ ਕਰਦੇ ਸਾਂ, ਪਰ ਅੱਜ ਆਪਣੀ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਆਪਾਂ ਨੂੰ ਚੰਡੀਗੜ੍ਹ ਦੀ ਲੜਾਈ ਲੜਨੀ ਪੈਣੀ ਹੈ, ਮੈਨੂੰ ਲੱਗਦਾ ਉਹ ਵੀ ਮਾਣ ਹੈ ਜਿਹੜਾ ਅੱਜ ਵਾਈਸ ਚਾਂਸਲਰ ਦੇ ਦਫ਼ਤਰ ਦੇ ਬਾਹਰ ਖੜ ਕੇ ਆਪਣੇ ਜਿਹੜੇ ਆ ਸਾਰ ਸ਼ੇਰ ਆਪਣੇ ਸਾਹਮਣੇ ਖਲੋਤੇ ਆ, ਆਪਾਂ ਸਾਰਿਆਂ ਨੂੰ ਮਾਣ ਪ੍ਰਾਪਤ ਹੋਇਆ। ਇਹ ਆਪਾਂ ਨੂੰ ਡਰਾਉਣਾ ਚਾਹੁੰਦੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਤਾਂ ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚੋਂ ਜਦੋਂ ਸਵੇਰੇ ਅਸੀਂ ਉੱਠਦੇ ਆ, ਸਾਡੇ ਇੱਕੋ ਆਵਾਜ਼ ਕੰਨਾਂ ਦੇ ਵਿੱਚ ਗੂੰਜਦੀ ਹੈ, ਦੁਕਾਲਮ ਪਰਨਾਸੀ ਦਿਆਲਮ ਸਰੂਪੇ ਸਦਾ ਅੰਗ ਸੰਗੇ ਅਭੰਗਮ ਪ੍ਰਭੂ ਦੇ। ਜਿਹੜੀ ਕੌਮ ਦੇ ਸਵੇਰੇ ਤੜਕੇ ਉੱਠ ਕੇ ਸਾਝਰੇ ਵੇਲੇ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਇਹੋ ਜਿਹੀਆਂ ਆਵਾਜ਼ਾਂ ਪੈਂਦੀਆਂ ਹੋਣ, ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਸਾਡੇ ਕੰਨਾਂ ਦੇ ਤੱਕ ਆਉਂਦੀਆਂ ਹੋਣ, ਜੇ ਉਹ ਸੋਚਦੇ ਆ ਇਸ ਖਿੱਤੇ ਨੂੰ ਦਬਾ ਲੈਣਗੇ, ਜੇ ਉਹ ਸੋਚਦੇ ਇਸ ਖਿੱਤੇ ਨੂੰ ਡਰਾ ਲੈਣਗੇ, ਤੇ ਸੈਂਟਰ ਦੀ ਸਰਕਾਰ ਬੜੇ ਵੱਡੇ ਭੁਲੇਖੇ ਦੇ ਵਿੱਚ ਫਿਰਦੀ ਹੈ। ਸੋ ਇਸ ਕਰਕੇ ਵੀਰੋ, ਹੁਣ ਆਪਣੀ ਇਹ ਇਕੱਲੀ ਯੂਨੀਵਰਸਿਟੀ ਦੀ ਲੜਾਈ ਨਹੀਂ ਰਹਿ ਗਈ। ਹੁਣ ਆਪਾਂ ਜਿਹੜੇ ਸਾਹਮਣੇ ਚਾਰ ਸਿਰ ਖਲੋਤੇ ਆ, ਇਹਨਾਂ ਕੱਲਿਆਂ ਦੀ ਲੜਾਈ ਨਹੀਂ ਰਹਿ ਗਈ। ਆਪਾਂ ਨੂੰ ਕੱਲੇ ਕੱਲੇ ਜਾ ਕੇ ਸ਼ਹਿਰ ਦੇ ਵਿੱਚ ਕੱਲੇ ਕੱਲੇ ਪੰਜਾਬ ਪ੍ਰਸਤ ਨੂੰ ਜਾ ਕੇ ਹੋਕਾ ਦੇਣਾ ਪੈਣਾ, ਜਾਗੋ, ਕਿਤੇ ਇਹ ਨਾ ਹੋਵੇ ਆਪਾਂ ਦੇਰੀ ਕਰ ਲਈਏ। ਅੱਜ ਸੈਂਟਰ ਦੇ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਆਪਾਂ ਤਗੜੇ ਹੋ ਕੇ ਡਟ ਕੇ ਲੜਾਈ ਲੜੀਏ। ਯੂਨੀਵਰਸਿਟੀ ਤੋਂ ਬਾਅਦ ਅੱਜ ਸੈਂਟਰ ਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ, ਤੁਹਾਡੀ ਜਿਹੜੀ ਇੱਕ ਸੌ ਇਕੱਤੀ ਧਾਰਾ ਹੈ ਇਹ ਵੀ ਵਾਪਸ ਕਰਾਵਾਂਗੇ, ਸੈਨੇਟ ਦੀਆਂ ਚੋਣਾਂ ਵੀ ਬਹਾਲ ਕਰਾਵਾਂਗੇ, ਇਲੈਕਸ਼ਨ ਵੀ ਕਰਾਵਾਂਗੇ ਤੇ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਰਹੂ, ਕਿਸੇ ਭੁਲੇਖੇ ਦੇ ਵਿੱਚ ਸੈਂਟਰ ਨਾ ਰਵੇ। ਸਾਰੇ ਇਕਮੁੱਠ ਹੋ ਕੇ ਜਜ਼ਬੇ ਤੇ ਜਨੂੰਨ ਦੇ ਨਾਲ ਆਪਦੀ ਵਿਰਾਸਤ ਦੀ, ਆਪਦੀ ਕੌਮ ਦੀ, ਆਪਣੀ ਪੰਜਾਬੀਅਤ ਦੀ ਲੜਾਈ ਲੜੀਏ ਤੇ ਪ੍ਰਮਾਤਮਾ ਕਿਰਪਾ ਕਰੇ ਜੇ ਇਕਜੁੱਟਤਾ ਨਾਲ ਲੜਾਈ ਲੜਾਂਗੇ।
ਪਿਛਲੇ ਦੋ ਤਿੰਨ ਦਿਨਾਂ ਤੋਂ ਜੋ ਕੇਂਦਰ ਸਰਕਾਰ ਨੇ ਇੱਕ ਸੌ ਇਕੱਤੀਵੀਂ ਸੋਧ ਦਾ ਜੋ ਇੱਕ ਮਤਾ ਲੈ ਕੇ ਆ ਰਹੇ ਸੀ ਉਹ ਪਾਰਲੀਮੈਂਟ ਵਿੱਚ, ਉਹਦੇ ਤੇ ਬੜਾ ਪੰਜਾਬ ਦੇ ਵਿੱਚ ਚਰਚਾ ਛਿੜੀ ਹੋਈ ਹੈ ਅਤੇ ਲੋਕਾਂ ਵਿੱਚ ਬੜੀ ਚਿੰਤਾ ਵੀ ਬਣੀ ਹੋਈ ਹੈ ਵੀ ਕੇਂਦਰ ਸਰਕਾਰ ਫੇਰ ਦੁਬਾਰੇ ਜੋ ਆਪਣਾ ਪੰਜਾਬ ਵਿਰੋਧੀ ਰਵੱਈਆ ਉਹ ਸਾਫ਼ ਜਿਹੜਾ ਇਸ ਫੈਸਲੇ ਦੇ ਰਾਹੀਂ ਝਲਕ ਰਿਹਾ ਹੈ। ਇਹਦੇ 'ਚ ਦੋ ਚੀਜ਼ਾਂ ਹੈ। ਇੱਕ ਤਾਂ ਜਿਹੜਾ ਇਹ ਸੋਧ ਲੈ ਕੇ ਆ ਰਹੇ ਸੀ ਉਹ ਹੈ, ਦੂਸਰਾ ਕੱਲ੍ਹ ਫਿਰ ਜਿਹੜਾ ਦੁਬਾਰੇ ਕੇਂਦਰ ਸਰਕਾਰ ਨੇ ਜਵਾਬ ਦਿੱਤਾ ਹੈ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਆਪਦੇ ਪ੍ਰਸ਼ਾਸਨ ਦੇ ਪ੍ਰਬੰਧ ਨੂੰ ਸੁਖਾਲਾ ਕਰਨ ਵਾਸਤੇ ਤੇ ਕੋਈ ਜਿਹੜੀਆਂ ਕੋਈ ਰੂਲਸ ਬਣਾਉਣ ਲਈ ਤੇ ਉਹਦੇ ਵਾਸਤੇ ਅਸੀਂ ਇਹ ਸੋਧ ਕਰ ਰਹੇ ਸੀ। ਅਸੀਂ ਕੋਈ ਜਿਹੜਾ ਸਟਰਕਚਰ ਹੈ ਐਡਮਿਨਿਸਟ੍ਰੇਸ਼ਨ ਦਾ ਜਾਂ ਪ੍ਰਬੰਧ ਦਾ, ਉਹਦੇ ਵਿੱਚ ਅਸੀਂ ਕੋਈ ਚੇਂਜ ਨਹੀਂ ਕਰ ਰਹੇ।
ਸੋ ਇੱਕ ਤਾਂ ਉਹ ਬੜਾ ਸਰਾਸਰ ਝੂਠ ਬੋਲਿਆ ਉਹਨਾਂ ਨੇ ਇਹ ਕਹਿ ਕੇ ਵੀ ਅਸੀਂ ਕੋਈ ਚੇਂਜ ਨਹੀਂ ਕਰ ਰਹੇ, ਕਿਉਂਕਿ ਜਦ ਲੈਫਟੀਨੈਂਟ ਗਵਰਨਰ ਲੱਗ ਜੇ ਤਾਂ ਆਪਣੇ ਆਪ ਵਿੱਚ ਹੀ ਸਾਰੀ ਜਿਹੜਾ ਸਟਰਕਚਰ ਹੀ ਐਡਮਿਨਿਸਟ੍ਰੇਸ਼ਨ ਦਾ ਚੇਂਜ ਹੋ ਜਾਂਦਾ ਹੈ। ਦੂਜਾ ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ ਤੇ ਹਰਿਆਣਾ ਦਾ ਜਿਹੜਾ ਕੋਈ ਵਿੱਚੋਂ ਹਿੱਸਾ ਸੀ ਉਹ ਅਸੀਂ ਖਤਮ ਨਹੀਂ ਕਰ ਰਹੇ। ਉਹ ਵੀ ਮੈਂ ਸਮਝਦਾ ਇੱਕ ਬੜਾ ਜਿਹੜੀ ਇਸ ਸੋਧ ਦੇ ਵਿੱਚੋਂ ਬੜੀ ਚਿੰਤਾ ਵਾਲੀ ਗੱਲ ਹੈ, ਜਿਹਦੇ ਵਿੱਚ ਤੇ ਅੱਜ ਅੱਜ ਤੱਕ ਕੋਈ ਬੜੀ ਚਰਚਾ ਨਹੀਂ ਹੋਈ, ਉਹ ਇਹ ਹੈ ਕਿ ਇਹਨਾਂ ਨੇ ਜਿਹੜੇ ਨੇ ਪਾਰਲੀਮੈਂਟ ਤੋਂ ਅਧਿਕਾਰ ਲੈ ਕੇ ਇਸ ਸੋਧ ਰਾਹੀਂ ਰਾਸ਼ਟਰਪਤੀ ਨੂੰ ਅਧਿਕਾਰ ਦੇ ਰਹੇ ਨੇ ਵੀ ਉਹ ਜਦ ਜੀ ਚਾਹੇ ਉਹ ਇੱਕ ਐਗਜ਼ੈਕਟਿਵ ਆਰਡਰ ਦੇ ਰਾਹੀਂ ਕਾਨੂੰਨ ਦੇ ਵਿੱਚ ਤਬਦੀਲੀ ਕਰਨ ਵਾਸਤੇ ਆਮ ਤੌਰ ਤੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਹੈ, ਪਰ ਜਿਵੇਂ ਬਾਕੀ ਜਿਹੜੀਆਂ ਇਹਨਾਂ ਨੇ ਯੂਟੀਜ਼ ਵਿੱਚ ਰੱਖਿਆ, ਹੋਮ ਮਿਨਿਸਟਰੀ ਆਪਦੇ ਆਪ ਵਿੱਚ ਕਹਿਣ ਨੂੰ ਤਾਂ ਨਾਂ ਰਾਸ਼ਟਰਪਤੀ ਦਾ ਹੁੰਦਾ, ਪਰ ਹੋਮ ਮਿਨਿਸਟਰ ਜਿਹੜੀ ਹੈ, ਹੋਮ ਮਿਨਿਸਟਰੀ ਉਹ ਆਪਦੇ ਆਪ ਵਿੱਚ ਹੀ ਜਿਹੜੀ ਹੈ ਸੋਧ ਕਰਕੇ ਰੂਲਸ ਦੇ ਵਿੱਚ ਉਹਦੀ ਬਣਤਰ, ਉਹਦੇ ਪ੍ਰਬੰਧ ਦੇ ਵਿੱਚ ਟੋਟਲ ਚੇਂਜਸ ਕਰ ਸਕਦੀ ਹੈ। ਸੋ ਇਹ ਤਾਂ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਕਿਉਂ? ਕਿਉਂਕਿ ਜੇ ਇਹ ਸੋਧ ਪਾਸ ਹੋ ਜਾਂਦੀ ਹੈ ਤਾਂ ਫਿਰ ਜਿਹੜੇ ਪਾਰਲੀਮੈਂਟ ਦੇ ਅਧਿਕਾਰ ਨੇ ਉਹ ਉਹਨੂੰ ਬਾਈਪਾਸ ਕਰਕੇ ਇਹਨਾਂ ਨੇ ਸਿੱਧਾ ਆਪਦੇ ਮਹਿ ਹੋਮ ਮਿਨਿਸਟਰੀ ਕੋਲ ਅਧਿਕਾਰ ਲੈ ਲੈਣੇ ਨੇ ਕਿ ਅਸੀਂ ਜੋ ਮਰਜ਼ੀ ਚੇਂਜਸ ਕਰ ਸਕਦੇ ਹਾਂ। ਫਿਰ ਤਾਂ ਉਹਨਾਂ ਨੂੰ ਜਿਹੜਾ ਹੈ ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ, ਪਾਰਲੀਮੈਂਟ ਜਾਣ ਦੀ ਵੀ ਲੋੜ ਨਹੀਂ, ਅਤੇ ਜਦ ਮਰਜ਼ੀ ਚਾਹਣ ਉਹ ਆਪਦੇ ਅਫਸਰ ਲਾ ਦੇਣ, ਪੰਜਾਬ ਦੇ ਅਫਸਰਾਂ ਨੂੰ ਬਾਹਰ ਕੱਢ ਦੇਣ। ਪ੍ਰਸ਼ਾਸਨ ਦੇ ਨਾਂ ਤੇ ਵੀ ਸਾਨੂੰ ਤਾਂ ਇਹ ਰੂਲਸ ਜਿਹੜੇ ਨੇ ਸਾਨੂੰ ਕੰਮ ਨੂੰ ਸੁਖਾਲਾ ਕਰਨ ਵਾਸਤੇ ਇਹਦੀ ਸੋਧ ਕਰਨੀ ਪੈ ਰਹੀ ਹੈ ਜਾਂ ਚੇਂਜਸ ਕਰਨੀਆਂ ਪੈ ਰਹੀਆਂ। ਸੋ ਇਹ ਤਾਂ ਟੋਟਲੀ ਮੈਂ ਕਹਿੰਦਾ ਗੈਰ ਸੰਵਿਧਾਨਕ, ਤੁਸੀਂ ਪਾਰਲੀਮੈਂਟ ਦਾ ਹੱਕ ਖੋਹ ਕੇ ਇੱਕ ਡਿਪਾਰਟਮੈਂਟ ਨੂੰ ਦੇਣਾ ਅਤੇ ਜਿਹੜੀ ਹੈ ਸਾਰੀ ਹਰ ਚੀਜ਼ ਆਪਦੇ ਅਧਿਕਾਰ 'ਚ ਲੈ ਲੈਣੀ, ਉਹ ਤਾਂ ਉਸ ਤੋਂ ਵੀ ਚਿੰਤਾ ਵੱਡ ਖਤਰਨਾਕ ਹੈ। ਸੋ ਇਸ ਲਈ ਇਹ ਸਿਰਫ ਜਿਹੜੀ ਹੈ ਇਹ ਇੱਕ ਐਡਮਿਨਿਸਟ੍ਰੇਸ਼ਨ ਦੇ ਵਿੱਚ ਚੇਂਜਸ ਦੀ ਗੱਲ ਨਹੀਂ ਹੈ, ਇਹ ਤਾਂ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਖਿਲਾਫ ਜਿਹੜੀ ਰਚੀ ਜਾ ਰਹੀ ਹੈ ਤੇ ਇਹਨਾਂ ਨੂੰ ਬਣਤਰ ਵੀ ਚੇਂਜ ਕਰਨਗੇ ਇਹ, ਅਤੇ ਸੋਧ ਦੇ ਰਾਹੀਂ ਇਹ ਆਪਦੇ ਟੋਟਲ ਅਧਿਕਾਰ ਚੰਡੀਗੜ੍ਹ ਦੇ ਆਪਦੇ ਹੱਥ ਵਿੱਚ ਲੈਣਾ ਚਾਹੁੰਦੇ ਨੇ। ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਦੀ ਜੋ ਇੱਥੇ ਸ਼ੇਅਰ ਹੈ ਉਹਨੂੰ ਟੋਟਲੀ ਖਤਮ ਕਰਨਾ ਚਾਹੁੰਦੇ ਨੇ। ਇਹ ਜਿਹੜੀ ਹੈ ਇਹਨਾਂ ਦੀ ਇਸ ਗੱਲ ਤੋਂ ਜਿਹੜਾ ਇਹਨਾਂ ਦਾ ਜਵਾਬ ਦਿੱਤਾ ਹੈ ਉਹਦੇ ਤੋਂ ਸਾਫ਼ ਝਲਕਦਾ ਹੈ। ਸੋ ਇਸ ਲਈ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਇਹ ਕਿਉਂਕਿ ਬੜਾ ਗੰਭੀਰ ਮਸਲਾ ਹੈ, ਇਸ ਤੋਂ ਪਹਿਲਾਂ ਕਿ ਬਿਨਾਂ ਦੱਸੇ ਇਹ ਸੋਧ ਨੂੰ ਇਹ ਪਾਰਲੀਮੈਂਟ 'ਚ ਲੈ ਆਉਣ, ਜੇ ਇਸ ਵਾਰ ਨਹੀਂ ਲੈ ਕੇ ਆਉਣ ਤਾਂ ਅਗਲੀ ਵਾਰ ਲਿਆ ਲਿਆ ਸਕਦੇ ਆ ਜਦ ਮਾਮਲਾ ਥੋੜ੍ਹਾ ਠੰਡਾ ਹੋਏ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਆਲ ਪਾਰਟੀ ਮੀਟਿੰਗ ਸੱਦ ਕੇ ਇਹਦੇ ਬਾਰੇ ਵਿਚਾਰ ਚਰਚਾ ਕਰਕੇ ਇਹਦੇ ਤੇ ਠੋਸ ਕਦਮ ਚੱਕਣੇ ਚਾਹੀਦੇ ਨੇ। ਪੰਜਾਬ ਨੂੰ ਇਕਜੁੱਟ ਹੋ ਕੇ ਇਸ ਤਾਨਾਸ਼ਾਹੀ ਜੋ ਇਹਨਾਂ ਦਾ ਰਵੱਈਆ ਉਹਦੇ ਖਿਲਾਫ ਲੜਨਾ ਚਾਹੀਦਾ। ਸੋ ਇਹ ਜਿਹੜਾ ਪੱਖ ਸ਼ਾਇਦ ਬਹੁਤ ਲੋਕਾਂ ਨੇ ਇਹਨੂੰ ਉਜਾਗਰ ਨਹੀਂ ਕੀਤਾ, ਇਹ ਤਾਂ ਟੋਟਲ ਹੀ ਜਿਹੜਾ ਹੈ ਗੈਰ ਸੰਵਿਧਾਨਕ ਹੈ ਅਤੇ ਪਾਰਲੀਮੈਂਟ ਨੂੰ ਬਾਈਪਾਸ ਕਰਨ ਦਾ ਇਹਨਾਂ ਨੇ ਇੱਕ ਤਰੀਕਾ ਲੱਭ ਲਿਆ, ਤੇ ਇੱਕ ਵਾਰ ਪਾਰਲੀਮੈਂਟ ਬਾਈਪਾਸ ਹੋ ਗਈ, ਫਿਰ ਤਾਂ ਇਹਨਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ ਫੈਸਲੇ ਕਰਨ ਤੋਂ। ਸੋ ਮੈਂ ਇਹੀ ਬੇਨਤੀ ਕਰਦਾ, ਬਾਕੀ ਅਸੀਂ ਸਾਰੇ ਪੰਜਾਬ ਵਾਸੀ, ਸਾਨੂੰ ਸਾਰਿਆਂ ਨੂੰ ਇਕਜੁੱਟਤਾ ਪਾਰਟੀ ਤੋਂ ਉੱਪਰ ਉੱਠ ਕੇ ਦਿਖਾਉਣੀ ਚਾਹੀਦੀ ਹੈ। ਮੈਂ ਤਾਂ ਬੀਜੇਪੀ ਦੇ ਆਗੂਆਂ ਨੂੰ ਵੀ ਕਹੂੰਗਾ ਵੀ ਤੁਸੀਂ ਛੱਡੋ ਇਹ ਆਪਦੀ ਪਾਰਟੀ ਦੇ ਫੈਸਲਿਆਂ ਨੂੰ ਜਿਹੜਾ ਹੈ ਸਹੀ ਕਰਾਰ ਕਰਨ ਦੀ ਜਿਹੜੀ ਤੁਹਾਡੇ ਦੌੜ ਲੱਗੀ ਆ, ਉਹਨੂੰ ਛੱਡ ਕੇ ਪੰਜਾਬ ਦੇ ਨਾਲ ਖੜੋ ਅਤੇ ਪੰਜਾਬ ਦੀ ਜਿਹੜੀ ਲੜਾਈ ਦੇ ਵਿੱਚ ਹਿੱਸਾ ਬਣੋ।